ਨਿਰਾਲੇ ਸੂਰਬੀਰ ਸ੍ਰੀ ਗੁਰੂ ਹਰ ਰਾਇ ਸਾਹਿਬ ਜੀ ਦਾ ਜੀਵਨ, ਪਹਿਲਾਂ ਦੋਹਰਾ, ਉਸ ਤੋਂ ਬਾਅਦ ਲੰਬਾ ਪ੍ਰਸੰਗ। ਲੈ ਕੇ ਨਾਮ ਦਾਤਾਰ ਦਾ ਕਵਿਤਾ ਕਰਾਂ ਤਿਆਰ, ਕਾਵਿ ਦਾਨ ਲੈਣ ਆਏ ਹਾਂ, ਕਰ ਦਿਓ ਭੌਜਲ ਪਾਰ। ਸਤਵੇਂ ਗੁਰੂ ਹਰ ਰਾਏ ਜੀ, ਬਖਸ਼ੋ ਆਪਣੇ ਦਾਸ। ਸੇਵਕ ਆਪਣੇ ਪੰਥ ਦੇ, ਅਰਜ਼ ਕਰਨ ਪ੍ਰਭ ਪਾਸ। ਲਓ ਜੀ, ਛੰਦ ਪੇਸ਼ ਹੈ। ਸੂਰਬੀਰ ਨਿਰਾਲੇ ਜੀ, ਸਤਵੇਂ ਗੁਰੂ ਸ੍ਰੀ ਹਰ ਰਾਏ, ਜਗ ਖੁਸ਼ੀਆਂ ਮਨਾਈਆਂ ਜੀ, ਜਿਸ ਦਿਨ ਜਨਮ ਧਾਰ ਕੇ ਆਏ। 1687 ਵਿਕਰਮੀ ਚੰਦ 13ਵਾਂ ਚੜ੍ਹਿਆ, ਸ਼ੀਸ਼ ਮਹਿਲ ਕਰਤਾਰਪੁਰ ਵਿੱਚ ਨਵਾਂ ਕੋਈ ਚੰਨ ਚੜ੍ਹਿਆ। ਮਾਤਾ ਨਿਹਾਲ ਕੌਰ ਦੇ ਤਾਈਂ ਦੇਣ ਵਧਾਈਆਂ ਆਏ, ਬੜੇ ਅਨੋਖੇ ਸੂਰਬੀਰ ਸੀ ਸਤਵੇਂ ਸ੍ਰੀ ਹਰ ਰਾਏ। ਹੋਣਹਾਰ ਬਿਰਵਾਨ ਦੇ ਹੁੰਦੇ ਚਿਕਨੇ ਚਿਕਨੇ ਪੱਤਰ, ਬਾਬਾ ਗੁਰਦਿੱਤਾ ਦੇ ਆਏ ਲੈ ਕੇ ਨਵਾਂ ਨਛੱਤਰ। ਪਾਲ ਪੋਸ ਕੇ ਮਾਤ ਪਿਤਾ ਨੇ ਗੁਰ ਛੇਵੇਂ ਤਾਈਂ ਚੜ੍ਹਾਏ, ਬੜੇ ਅਨੋਖੇ ਸੂਰਬੀਰ ਸੀ ਸਤਵੇਂ ਸ੍ਰੀ ਹਰ ਰਾਏ। ਵਿੱਦਿਆ ਗੁਰ ਛੇਵੇਂ ਨੇ ਦਿੱਤੀ ਜ਼ੋਰ ਤਾਣ ਸਭ ਲਾ ਕੇ, ਇਸ ਨੂਰ ਇਲਾਹੀ ਨੂੰ ਵੇਖਿਆ ਕਈ ਵਾਰ ਅਜ਼ਮਾ ਕੇ। ਮੈਂ ਦੱਸ ਨਹੀਂ ਸਕਦਾ ਜੀ ਗੁਰਾਂ ਨੇ ਕੀ ਕੀ ਚੋਜ ਰਚਾਏ, ਸੂਰਬੀਰ ਨਿਰਾਲੇ ਜੀ ਸਤਵੇਂ ਗੁਰੂ ਸ੍ਰੀ ਹਰ ਰਾਏ। ਝੋਲਾ ਵੱਡਾ ਸਾਰਾ ਜੀ ਛੇਵੇਂ ਗੁਰਾਂ ਪਾਸ ਇੱਕ ਆਇਆ, ਹਰ ਰਾਏ ਸਾਹਿਬ ਨੂੰ ਜੀ ਗੁਰਾਂ ਨੇ ਖੁਸ਼ੀ ਨਾਲ ਪਹਿਨਾਇਆ। ਝੋਲਾ ਪਹਿਨ ਸਤਿਗੁਰੂ ਜੀ ਇੱਕ ਦਿਨ ਵਿੱਚ ਬਾਗ ਦੇ ਆਏ, ਸੂਰਬੀਰ ਨਿਰਾਲੇ ਜੀ ਸਤਵੇਂ ਗੁਰੂ ਸ੍ਰੀ ਹਰ ਰਾਏ। ਕਰਨੀ ਰੱਬ ਦੀ ਜੀ ਹਨੇਰੀ ਆਈ ਬੜੀ ਤੂਫਾਨੀ, ਝੋਲੇ ਤੋਂ ਫੁੱਲ ਟੁੱਟੇ ਹੋਏ ਦੁਖੀ ਕੌਮ ਦੇ ਜਾਨੀ। ਗੁਰੂ ਅੰਤਰਜਾਮੀ ਵੀ ਪਹੁੰਚੇ ਵਿੱਚ ਬਾਗ ਦੇ ਆਏ, ਸੂਰਬੀਰ ਨਿਰਾਲੇ ਜੀ ਸਤਵੇਂ ਗੁਰੂ ਸ੍ਰੀ ਹਰ ਰਾਏ। ਸਿੱਖਿਆ ਹਰ ਗੋਬਿੰਦ ਨੇ ਦਿੱਤੀ ਬੜੀ ਹੀ ਅਜਬ ਨਿਰਾਲੀ, ਸੁੱਖ ਆਪਣੇ ਖਾਤਰ ਜੀ ਕੁਚਲੋ ਕਦੇ ਨਾ ਗਰੀਬ ਸਵਾਲੀ। ਜ਼ਿੰਮੇਵਾਰੀ ਵੱਡੀ ਨੂੰ ਬੱਚਾ ਅੱਛੀ ਤਰ੍ਹਾਂ ਨਿਭਾਏ, ਸੂਰਬੀਰ ਨਿਰਾਲੇ ਜੀ ਸਤਵੇਂ ਗੁਰੂ ਸ੍ਰੀ ਹਰ ਰਾਏ। ਦਿੱਤੀ ਗੁਰਗੱਦੀ ਸੀ ਦੇਖ ਕੇ ਕੌਤਕ ਸਤਿਗੁਰ ਸਾਰੇ, ਸਮੇਂ ਆਪ ਦੀ ਗੱਦੀ ਦੇ ਲੰਗਰ ਚੱਲੇ ਸੰਗ ਤੇ ਭਾਰੇ।
ਪੁੱਤ ਸ਼ਾਹਜਹਾਨ ਦਾ ਜੀ, ਦਾਰਾ ਸ਼ਰਨ ਆਏ ਕੰਠ ਲਾਏ, ਸੂਰਵੀਰ ਨਿਰਾਲੇ ਜੀ, ਸਤਵੇਂ ਗੁਰੂ ਸ੍ਰੀ ਹਰਿ ਰਾਏ। ਦੋ ਪੁੱਤਰ ਸਤਿਗੁਰਾਂ ਦੇ, ਪਤਨੀ ਮਾਤਾ ਕਿਸ਼ਨ ਸੁਲੱਖਣੀ। ਦਿੱਤੀ ਸਿੱਖਿਆ ਸਤਿਗੁਰੂ ਨੇ, ਚਾਹੀਏ ਪੈਜ ਬਿਰਦ ਦੀ ਰੱਖਣੀ। ਗੱਦੀ ਦੇ ਹਰਕ੍ਰਿਸ਼ਨ ਤਾਈਂ, ਆਪ ਜੀ ਜੋਤੀ ਜੋਤ ਸਮਾਏ, ਸੂਰਵੀਰ ਨਿਰਾਲੇ ਜੀ, ਸਤਵੇਂ ਗੁਰੂ ਸ੍ਰੀ ਹਰਿ ਰਾਏ। ਗਿੱਲ ਤਿਲਕ ਦਾਨਗੜ੍ਹੀ ਜੀ, ਲਿਖਦਾ ਛੰਦ ਰਹੇ ਗੁਰ ਤੇਰੇ। ਸਭ ਸੰਗੀ ਸਾਥੀ ਵੀ ਰੱਖਣੇ ਤੁਸੀਂ ਬਣਾ ਕੇ ਚੇਰੇ। ਇਹਨਾਂ ਕਲਯੁਗੀ ਜੀਵਾਂ ਨੂੰ ਰੱਖਣਾ ਸੱਚੇ ਪਾਸੇ ਲਾਏ, ਸਤਿਗੁਰੂ ਨਿਰਾਲੇ ਜੀ, ਸਤਵੇਂ ਗੁਰੂ ਸ੍ਰੀ ਹਰਿ ਰਾਏ। ਜਗ ਖੁਸ਼ੀਆਂ ਮਨਾਉਂਦਾ ਜੀ, ਰੱਖਣਹਾਰ ਜਦੋਂ ਜਗ ਆਏ, ਸੂਰਵੀਰ ਨਿਰਾਲੇ ਜੀ, ਸਤਵੇਂ ਗੁਰੂ ਸ੍ਰੀ ਹਰਿ ਰਾਏ।